ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ।
ਹਾਂਜੀ, ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ, ਆਸਾ ਬਾਣੀ ਨਹੀਂ ਕਹਿ ਦੇਣਾ।
ਏਕ ਅਨੇਕ ਵਿਆਪਕ ਪੂਰਕ।
ਏਕ ਅਨੇਕ ਵਿਆਪਕ ਪੂਰਕ।
ਏਕ ਅਨੇਕ ਵਿਆਪਕ ਪੂਰਕ, ਜਤ ਦੇਖਾਉ ਤਤ ਸੋਈ। ਮਾਇਆ ਚਿੱਤਰ ਬਚਿੱਤਰ ਵਿਮੋਹਿਤ।
ਜਤ ਦੇਖੋ ਤਤ ਸੋਈ, ਤਤ ਪੋਲਾ ਬੋਲਣਾ। ਮਾਇਆ ਚਿੱਤਰ ਵਿਚਿੱਤਰ ਵਿਮੋਹਿਤ, ਵਿਚਿੱਤਰ ਤੇ ਠਮਕ ਲਾ ਦੇਣੀ ਹੈ, ਵਿਮੋਹਿਤ ਤੇ ਵਿਸਰਾਮ ਹੈ।
ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਨ ਸਤ ਸਹੰਸ ਜੈਸੇ।
ਇਹ ਵੀ ਵਿਸਰਾਮ ਧਿਆਨ ਨਾਲ ਹੋਣਾ। ਸੂਤ ਏਕ, ਇੱਥੇ ਠਮਕ ਹੈ। ਮਨ ਸਤ ਸਹੰਸ ਜੈਸੇ, ਮਨ ਨਾਣੇ ਨਾਲ ਉਚਾਰਨ ਕਰਨਾ, ਆਮ ਮਾਨੀ ਕਹਿ ਜਾਂਦੇ ਆ।
ਸੂਤ ਏਕ ਮਨ ਸੰਤ ਸਹੰਸ ਜੈਸੇ।
ਉਹਨੇ ਸੰਤ ਨਹੀਂ,
ਸੂਤ ਏਕ ਮਨ ਸਤ ਸਹੰਤ ਜੈਸੇ।
ਸੰਤ ਨਿਕਲ ਗਿਆ ਹੁਣ, ਸਹੰਸ ਜੈਸੇ।
ਸੂਤ ਏਕ ਮਨ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਰਹਾਉ। ਜਲ ਤਰੰਗ ਅਰ ਫੇਨ ਬੁੱਧ ਬੁਧਾ, ਜਲ ਤੇ ਭਿੰਨ ਨ ਹੋਈ।
ਜਲ ਤੇ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਪਾਠ ਹੈ। ਜਲ ਤੇ ਭਿੰਨ ਨਾ ਹੋਈ।
ਇਹੋ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਣ ਨ ਹੋਈ।
ਵਿਚਰਤ ਪਾਤੇ ਯਮਕ ਲਾ ਦੇਣੀ ਹੈ।
ਮਿਥਿਆ ਭਰਮ ਅਰ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੋ ਕ੍ਰਿਤ ਮਨਸਾ ਗੁਰ ਉਪਦੇਸੀ, ਜਾਗਤ ਹੀ ਮਨ ਮਾਨਿਆ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਾਟ ਘਾਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ।
ਆਸਾ ਆਨੀ ਲੈ ਕੁੰਭ ਭਰਾਈ ਲੈ ਉਦਕ।
ਆਨੀ ਲੈ ਕੁੰਭ ਭਰਾਈ ਲੈ ਊਦਕ।
ਠਾਕੁਰ ਕੋ ਇਸਨਾਨ ਕਰੋ, ਬਿਆਲੀਸ ਲੱਖ ਜੀ ਜਲ ਮਹਿ ਹੋਤੇ।
ਬਿਆਲੀਸ ਨਹੀਂ ਕਹਿਣਾ, ਬਿਆਲੀਸ, ਈੜੀ ਵੀ ਵਿੱਚ ਹੈ ਨਾ। ਬਿਆਲੀਸ ਲੱਖ ਜੀ ਜਲ ਮਹਿ ਹੋਤੇ।
ਬੀਠਲ ਭੈਲਾ ਕਾਇ ਕਰੋ, ਜਤਰ ਜਾਉ ਤਤ ਬੀਠਲ ਭੈਲਾ। ਮਹਾ ਆਨੰਦ ਕਰੇ ਸਦ ਕੇਲਾ। ਰਹਾਉ। ਆਨੀ ਲੈ ਫੂਲ ਪਰੋਈ ਲੈ ਮਾਲਾ।
ਜਿਹੜਾ ਲੇ ਪਦ ਹੈ ਨਾ, ਇਹ ਤੋਂ ਪਹਿਲਾਂ ਡੈਸ਼ ਦੇ ਕੇ ਬੋਲਣਾ, ਆਨੀ ਲੈ ਫੂਲ ਪਰੋਈ ਲੈ ਮਾਲਾ।
ਪ੍ਰੋਈ
ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈ ਹੈ ਭਵਰਹਿ, ਬੀਠਲ ਪਹਿਲਾ ਕਾਇ ਕਰੋ।
ਪਹਿਲੇ ਇੱਥੇ ਯਮਕ ਲਾ ਦੇਣੀ ਹੈ। ਬਾਸ ਲਈ ਹੈ ਭਵ ਰਹਿ, ਇੱਥੇ ਵਿਸਰਾਮ। ਬੀਠਲ ਪਹਿਲਾ ਕਾਇ ਕਰੋ।
ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ।
ਠਾਕਰ ਨਹੀਂ ਕਹਿਣਾ, ਠਾਕੁਰ ਔਂਕੜ ਹੈਗਾ।
ਠਾਕੁਰ।
ਆਨੀ ਲੈ ਕਸ ਕੇ ਬੋਲਣਾ। ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ।
ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੋ। ਈਬੈ ਬੀਠਲ ਊਬੈ ਬੀਠਲ,
ਬੱਬਿਆਂ ਨਾਲ ਨਹੀਂ ਬੋਲਣਾ। ਈਬੈ ਬੀਠਲ ਊਬੈ ਬੀਠਲ,
ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ।
ਬੀਠਲ ਬਿਨ ਸੰਸਾਰ ਨਹੀਂ।
ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ।
ਪੂਰ ਰਹਿਓ ਤੂੰ ਸਰਬ ਮਹੀ।
ਆਸਾ। ਮਨ ਮੇਰੋ ਗਜ ਜਿਹਬਾ ਮੇਰੀ ਕਾਤੀ।
ਗੱਜ ਪੋਲਾ ਬੋਲਣਾ, ਕਾਤੀ ਪਦ ਕਸ ਕੇ ਬੋਲਣਾ।
ਮਪ ਮਪ ਕਾਟਾ।
ਮਾਪ ਮਾਪ ਵੀ ਪੋਲੇ ਪਦ ਉਚਾਰਨ ਕਰਨੇ।
ਜਮ ਕੀ ਫਾਸੀ। ਕਹਾ ਕਰਉ ਜਾਤੀ, ਕਹਾ ਕਰਉ ਪਾਤੀ।
ਕਹਿ
ਕਹਾ ਪਹਿਲਾਂ ਕਹਾ, ਦੂਜਾ ਕਹਿ। ਕਹਾ ਕਰੋ ਜਾਤੀ, ਕਹਿ ਕਰੋ ਪਾਤੀ।
RAM ਕੋ ਨਾਮ ਜਪਾਉ ਦਿਨ ਰਾਤੀ। ਰਹਾਉ। ਰੰਗਨ ਰੰਗਾਉ ਸੀਵਨ ਸੀਵਾਉ, RAM ਨਾਮ ਬਿਨ ਘਰੀ ਨਾ ਜੀਵਾਉ।
ਹਾਂ, ਘਰੀ ਨਾ ਜੀਵਉ।
ਭਗਤ ਕਰਾਉ ਹਰ ਕੇ ਗੁਣ ਗਾਵਾਉ, ਆਠ ਪਹਿਰ ਆਪਣਾ ਖਸਮ ਧਿਆਵਾਉ। ਸੋਇਨੇ ਕੀ ਸੂਈ ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਰਾ ਨਾਮੇ ਕਾ ਚਿੱਤ ਹਰ ਸਿਉ ਲਾਗਾ।
ਹਰ ਸੋ ਲਾਗਾ ਸਿਓ ਨਹੀਂ ਹੈ। ਆਸਾ। ਸਾਂਪ ਕੁੰਚ ਛੋਡੈ, ਸਾਪ ਕੁੰਚ ਛੋਡੈ, ਬਿਖ ਨਹੀਂ ਛਾਡੈ। ਉਦਕ ਮਾਹੇ ਜੈਸੇ ਬਾਗ ਧਿਆਨ ਮਾਡੈ। ਕਾਹੇ ਕਉ ਕੀਜੈ ਧਿਆਨ ਜਪੰਨਾ, ਜਬ ਤੇ ਸੁਧ ਨਾਹੀ ਮਨ ਆਪਣਾ। ਰਹਾਉ। ਜਬ ਤੇ ਇੱਥੇ ਵਿਸਰਾਮ ਲਾ ਦੇਣਾ। ਸੁਧ ਨਾਹੀ ਮਨ ਆਪਣਾ। ਰਹਾਉ। ਸਿੰਘ ਚ ਭੋਜਨ ਜੋ ਨਰ ਜਾਣੈ, ਐਸੇ ਹੀ ਠੱਗ ਦੇਵ ਬਖਾਨੈ। ਇਹ ਠੱਗ ਦੇਵ ਸੰਬੰਧਕ ਵਿੱਚ ਡੈਸ਼ ਜੀ ਲਾ ਕੇ ਬੋਲਣਾ, ਕਸ ਕੇ ਬੋਲਣਾ।
ਨਾਮੇ ਕੇ ਸੁਆਮੀ ਲਾਹੇ ਲੈ ਝਗਰਾ, RAM ਰਸਾਇਣ ਪੀਓ ਰੇ ਦਗਰਾ।
ਆਸਾ ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ।
ਆਸਾ ਤੇ ਨਾ ਭਾਵਸੀ।
ਰਾਮਾ ਭਗਤਾ ਹੈ ਚੇਤੀ ਵਾਲੇ, ਅਚਿੰਤ ਮਨ ਰਾਖਸੀ। ਕੈਸੇ ਮਨ ਤਰਹਿ ਗਾਰੇ, ਸੰਸਾਰ ਸਾਗਰ ਬਿਖੈ ਕੋ ਬਨਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਕੈਸੇ ਮਨ ਤਰਹਿਗਾ ਰੇ, ਇੱਥੇ ਵਿਸਰਾਮ ਹੈ। ਸੰਸਾਰ ਸਾਗਰ ਵਿਖੈ ਕੋ, ਇੱਥੇ ਠਮਕ ਲਾ ਦੇਣੀ ਹੈ। ਕੋ ਬਣਾ ਨਹੀਂ ਪਾਠ ਕਰਨਾ ਹੈ, ਬਣਾ ਵੱਖਰਾ ਕਹਿਣਾ ਹੈ।
ਝੂਠੀ ਮਾਇਆ ਦੇਖ ਕੈ ਭੂਲਾ ਰੇ ਮਨਾ। ਰਹਾਉ। ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ। ਸੰਤਹਿ ਕੈ ਪ੍ਰਸਾਦ ਨਾਮਾ ਹਰ ਭੇਟੁਲਾ।
ਨਾਮਾ ਹਰ ਭੇਟੁਲਾ।
ਪ੍ਰਸਾਦ।
ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਗ ਮੀਨ।
ਇਹ ਰਵਿਦਾਸ ਹੀ ਉਚਾਰਨ ਕਰਨਾ ਹੈ, ਰਵਿਦਾਸ ਨਹੀਂ ਕਹਿਣਾ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ।
ਹਾਂ, ਭ੍ਰਿੰਗ ਉਚਾਰਨ ਕਰਨਾ, ਰਾਰੇ ਨੂੰ ਸਿਹਾਰੀ ਲਾ ਕੇ ਭਰੰਗ ਨਹੀਂ ਕਹਿਣਾ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ।
ਏਕ ਦੋਖ ਬਿਨਾਸ਼ ਪੰਚ ਦੋਖ ਅਸਾਧ ਜਾਮਹਿ।
ਅਸਾਧ ਪਦ ਤੇ ਠਮਕ ਲਾ ਦੇਣੀ ਹੈ। ਪੰਚ ਦੂਖ ਅਸਾਧ ਜਾਮਹਿ।
ਤਾ ਕੀ ਕੇਤਕ ਆਸ।
ਤਾ ਕੀ ਸੰਬੰਧਕ ਪਾਠ ਹੈ, ਤਾ ਕੀ ਕੇਤਕ ਆਸ।
ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ।
ਮਾਰੋ ਦੋਸਾਂ
ਮਾਧੋ, ਹਾਂਜੀ, ਮਾਧੋ ਪਦ ਤੇ ਮਾਧੋ ਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ।
ਰਹਾਉ।
ਰਹਾਉ।
ਤ੍ਰਿਗਦ ਜੋਨ ਅਚੇਤ ਸੰਭਵ।
ਸੰਭਵ, ਹਾਂ ਸੰਭਵ ਉਚਾਰਨ ਕਰਨਾ। ਤ੍ਰਿਗਦ ਜੋਨ ਅਚੇਤ ਸੰਭਵ।
ਪੁੰਨ ਪਾਪ ਅਸੋਚ ਮਾਨੁਖਾ ਅਵਤਾਰ ਦੁਲੱਭ।
ਮਨੁੱਖਾ ਅਵਤਾਰ ਦੁਲੱਭ।
ਤਿਹੀ ਸੰਗਤ ਪੋਚ।
ਤਿਹੀ ਉਚਾਰਨ ਕਰਨਾ, ਤੇਹੀ ਨਹੀਂ ਕਹਿਣਾ। ਮਾਨੁਖਾ ਅਵਤਾਰ ਦੁਲੱਭ ਤਿਹੀ ਸੰਗਤ ਪੋਚ।
ਜੀ ਜੰਤ ਜਹਾ ਜਹਾ ਲਗ, ਕਰਮ ਕੇ ਬਸ ਜਾਏ। ਕਾਲ ਫਾਸ ਅਬੱਧ ਲਾਗੇ, ਕਛ ਨਾ ਚਲੈ ਉਪਾਏ।
ਅਬੱਧ ਹੀ ਉਚਾਰਨ ਕਰਨਾ, ਅਬਦ ਨਹੀਂ ਕਹਿਣਾ।
ਰਵਿਦਾਸ ਦਾਸ ਉਦਾਸ, ਤਾਜ ਭ੍ਰਮ ਤਪਣ ਤਪ ਗੁਰ ਗਿਆਨ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰਵਿਦਾਸ ਦਾਸ ਉਦਾਸ, ਇੱਥੇ ਠਮਕ ਲਾ ਦੇਣੀ ਹੈ। ਤਾਜ ਭ੍ਰਮ, ਇੱਥੇ ਵਿਸਰਾਮ ਹੈ। ਰਵਿਦਾਸ ਦਾਸ ਉਦਾਸ ਤਾਜ ਭ੍ਰਮ ਤਪਨ ਤਪ ਗੁਰ ਗਿਆਨ।
ਭਗਤ ਜਨ ਭੈ ਹਰਨ।
ਹਾਂ, ਭਗਤ ਜਨ ਭੈ, ਭਗਤ ਜਨ ਭੈ ਹਰਨ, ਇੱਥੇ ਵਿਸਰਾਮ।
ਪਰਮਾਨੰਦ ਕਰਹੁ ਨਿਦਾਨ।
ਆਸਾ। ਸੰਤ ਤੁਜੀ ਤਨ ਸੰਗਤ ਪ੍ਰਾਨ।
ਸੰਤ ਤੁਜੀ ਤਨ, ਇੱਥੇ ਵਿਸਰਾਮ। ਸੰਗਤ ਪ੍ਰਾਨ।
ਸਤਿਗੁਰ ਗਿਆਨ ਜਾਣੈ।
ਗਿਆਨ ਤੇ ਵਿਸਰਾਮ ਲਾ ਦਿਓ।
ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਚੀ ਸੰਗਤ ਸੰਤ ਕਥਾ ਰਸ। ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ।
ਸੰਤ ਜੀ ਸੰਗਤ, ਇੱਥੇ ਵਿਸਰਾਮ। ਸੰਤ ਕਥਾ ਰਸ, ਇੱਥੇ ਦੋ ਡੰਡੀਆਂ ਹਨ। ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ।
ਰਹਾਉ। ਸੰਤ ਆਚਰਣ ਸੰਤ ਚੋ ਮਾਰਗ। ਸੰਤ ਸੰਤ ਚ ਓਲਗ ਓਲਗਣੀ।
ਸੰਤ।
ਅਹ ਸੰਤ ਆਚਰਨ ਸੰਤ ਚੋ ਮਾਰਗ, ਇੱਥੇ ਵਿਸਰਾਮ। ਸੰਤਚ, ਇਹ ਪਾਠ ਇਕੱਠਾ ਹੀ ਕਰਨਾ ਹੈ, ਇੱਥੇ ਯਮਕ ਲਾ ਦੇਣੀ ਹੈ। ਸੰਤਚ ਓਲਗ ਓਲਗਣੀ।
ਔਰ ਇਕ ਮਾਗਉ ਭਗਤ ਚਿੰਤਾਮਣ। ਜਣੀ ਲਖਾਵਉ ਅਸੰਤ ਪਾਪੀਸਣ।
ਜਣੀ ਲਖਾਵਹੁ, ਹਾਹਾ ਵੀ ਹੈ ਨਾਲ, ਅਸੰਤ ਪਾਪੀਸਣ ਪਾਠ ਇਕੱਠਾ ਹੀ ਕਰਨਾ ਹੈ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਸੰਤ ਅਨੰਤਾ ਅੰਤਰ ਨਾਹੀ।
ਆਸਾ। ਤੁਮ ਚੰਦਨ ਹਮ ਇਰੰਡ ਬਾਪੁਰੇ, ਇਸ ਨੂੰ ਇਰ- ਅਰਿੰਡ ਕਹਿ ਜਾਂਦੇ ਹਨ, ਇਰੰਡ ਉਚਾਰਨ ਕਰਨਾ ਹੈ। ਤੁਮ ਚੰਦਨ ਹਮ ਇਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਮਾਧਵ ਸਤ ਸੰਗਤ ਸਰਨ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਰਹਾਉ। ਤੁਮ ਮਖ ਤੂਲ ਸੁਪੇਦ ਸਪੀਅਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ ਮਖੀਰਾ। ਮਧੁਪ, ਜੈਸੇ ਮਧੁਪ ਮਖੀਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵਨਾ ਕੀਨੀ, ਕਹਿ ਰਵਿਦਾਸ ਚਮਾਰਾ।
ਆਸਾ। ਕਹਾ ਭਇਓ ਜਾਉ ਤਨ ਭਇਓ ਛੇਨ ਛੇਨ।
ਕਹਾ ਭਇਓ, ਇੱਥੇ ਵਿਸਰਾਮ।
ਜੋ ਤਨ ਭਇਓ ਛਿੰਨ ਛਿੰਨ, ਥੋੜਾ ਜਿਹਾ ਕਸ ਕੇ ਬੋਲਣਾ।
ਕਹਾ ਭਇਓ ਜੋ ਤਨ ਭਇਓ ਛਿਨ ਛਿਨ।
ਜੋ ਤਨ ਭਇਓ, ਇੱਥੇ ਠਮਕ, ਛਿੰਨ ਛਿੰਨ।
ਪ੍ਰੇਮ ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਜਾਏ ਤੀਸਰਾ।
ਹਾਂਜੀ, ਜਾਇ।
ਤੁਝੈ ਚਰਨ ਅਰਬਿੰਦ ਭਵਨ ਮਨ।
ਅਰਬਿੰਦ ਪਦ ਤੇ ਵਿਸਰਾਮ ਲਾਉਣਾ ਹੈ। ਤੁਝੈ ਚਰਨ ਅਰਬਿੰਦ ਭਵਨ ਮਨ।
ਤੁਝੈ ਚਰਨ ਅਰਬਿੰਦ ਭਵਨ ਮਨ। ਪਾਨ ਕਰਤ ਪਾਇਓ ਪਾਇਓ ਰਮਈ ਰਾਮਈਆ ਧਨ।
ਹਾਂਜੀ, ਪਾਨ ਕਰਤ ਪਾਇਓ, ਇੱਥੇ ਵਿਸਰਾਮ ਹੈ। ਪਾਇਓ ਰਾਮਈਆ ਧਨ।
ਰਹਾਉ। ਸੰਪਤ ਵਿਪਤ ਪਟਲ ਮਾਇਆ, ਸੰਪਤ ਵਿਪਤ ਪਟਲ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ।
ਮਾਇਆ ਧਨ ਤਾ ਮਹਿ ਤਾ ਮਹਿ ਮਗਨ ਹੋਤ ਨਾ ਤੇਰੋ ਜਨ।
ਤਾ ਮਹਿ, ਇੱਥੇ ਵਿਸਰਾਮ ਲਾਉਣਾ ਹੈ। ਮਗਨ ਹੋਤ ਨਾ, ਇੱਥੇ ਠਮਕ ਲਾ ਦੇਣੀ ਹੈ। ਤੇਰੋ ਜਾਨ।
ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਪ੍ਰੇਮ ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ। ਕਹਿ ਰਵਿਦਾਸ ਛੂਟਬੋ ਕਵਣ ਗੁਣ।
ਛੂਟਬੋ, ਇੱਥੇ ਯਮਕ ਲਾ ਦੇਣੀ ਹੈ। ਕਵਨ ਗੁਣ।
ਆਸਾ ਹਰ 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 ਹਰੇ।
ਹਾਂਜੀ, ਹਰ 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 ਹਰ, ਇੱਥੇ ਵਿਸਰਾਮ। ਹਰ ਹਰ ਹਰੇ।
ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ।
ਹਰ ਜਨ ਹਰ
ਹਰ ਸਿਮਰਤ, ਇੱਥੇ ਵਿਸਰਾਮ। ਜਾਨ ਗਏ ਨਿਸਤਰ ਤਰੇ।
ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇਵ।
ਨਹੀਂ, ਨਿਮਤ ਬੋਲਾ ਹੀ ਬੋਲਣਾ।
ਨਿਮਿਤ ਨਿਮਿਤ ਨਾਮ ਦਿਓ।
ਨਿਮਤ ਨਾਮ ਦੇਵ ਦੂਧ ਪੀ ਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ।
ਨਿਮਤ ਨਾਮ।
ਜਨ ਰਵਿਦਾਸ RAM ਰੰਗ ਰਾਤਾ, ਏਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ।
ਮਾਟੀ ਕੋ ਪੁੱਤਰਾ ਕੈਸੇ ਨਚਤ ਹੈ।
ਹਾਂ, ਪੁੱਤਰਾ ਪੋਲਾ ਹੀ ਬੋਲਣਾ, ਪੁੱਤਰਾ ਨਹੀਂ ਕਹਿਣਾ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ।
ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਰਹਾਉ। ਜਬ ਕਛ ਪਾਵੈ ਤਬ ਗਰਭ ਕਰਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਨ ਬਚ ਕਰਮ ਰਸ ਕਸਹਿ ਲੁਭਾਨਾ। ਬਿਨਸ ਗਿਆ ਜਾਏ ਬਿਨਸ ਗਿਆ ਜਾਏ ਕਹੂੰ ਸਮਾਨਾ।
ਬਿਨਸ ਗਿਆ।
ਕਹਿ ਰਵਿਦਾਸ ਬਾਜੀ ਜਗ ਭਾਈ।
ਬਾਜੀ ਜਗ ਭਾਈ, ਬਾਜੀ ਜਗ ਭਾਈ।
ਬਾਜੀ ਜਗ ਬਾਜੀ ਜਗ ਭਾਈ ਬਾਜੀਗਰ ਸਿਓ ਮੋਹ।
ਬਾਜੀਗਰ ਸਿਓ
ਬਾਜੀਗਰ ਬਾਜੀਗਰ
ਸੌ
ਬਾਜੀਗਰ ਸੋ ਮੋਹ ਪ੍ਰੀਤ ਬਨ ਆਈ।
ਮੋਹ ਪ੍ਰੀਤ ਬਨ।
ਹਾਂ, ਇਹ ਹੋੜਾ ਵੀ ਹੈ, ਔਂਕੜ ਵੀ ਹੈ, ਇਹ ਦਰਮਿਆਨਾ ਜਿਹਾ ਬੋਲ ਜਾਣਾ, ਨਾ ਮੋਹ ਕਹਿਣਾ, ਨਾ ਕਹਿਣਾ ਮੋਹ, ਦਰਮਿਆਨਾ ਬੋਲਣਾ। ਮੋਹੇ ਮੋਹੇ ਪ੍ਰੀਤ ਬਨ ਆਈ।
ਮੋਹਿ ਮੋਹਿ।
ਆਸਾ ਬਾਣੀ ਭਗਤ ਧੰਨੇ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭ੍ਰਮਤ ਫਿਰਤ ਬਹੁ ਜਨਮ ਬਿਲਾਨੇ, ਤਾਨ ਮਨ ਧਨ ਨਹੀਂ ਧੀਰੇ। ਲਾਲਚ ਵੇਖ ਕਾਮ ਲੁਬਧ ਰਾਤਾ, ਲਾਲਚ ਵੇਖ ਕਾਮ ਲੁਬਧ ਰਾਤਾ, ਇੱਥੇ ਵਿਸਰਾਮ। ਮਨ ਬਿਸਰੇ ਪ੍ਰਭ ਹੀਰੇ। ਰਹਾਉ। ਵੇਖ ਫਲ ਮੀਠ ਲੱਗੇ ਮਨ ਬੌਰੇ, ਚਾਰ ਵਿਚਾਰ ਨਾ ਜਾਣਿਆ। ਗੁਣ ਤੇ ਪ੍ਰੀਤ ਬੜੀ ਅਨ ਭੰਤੀ, ਜਨਮ ਮਰਨ ਫਿਰ ਤਾਨਿਆ। ਜੁਗਤ ਜਾਨ ਨਹੀਂ ਹਿਰਦੈ ਨਿਵਾਸੀ, ਜਲਤ ਜਾਲ ਜਮ ਫੰਦ ਪਰੇ। ਵੇਖ ਫਲ ਸੰਚ ਭਰੇ ਮਨ ਐਸੇ, ਪਰਮ ਪੁਰਖ ਪ੍ਰਭ ਮਨ ਬਿਸਰੇ। ਵੇਖ ਫਲ ਸੰਚ ਇਥੇ ਠਮਕ ਹੈ, ਭਰੇ ਮਨ ਐਸੇ ਇਥੇ ਵਿਸਰਾਮ ਹੈ। ਪਰਮ ਪੁਰਖ ਪ੍ਰਭ ਇਥੇ ਠਮਕ, ਮਨ ਬਿਸਰੇ। ਗਿਆਨ ਪ੍ਰਵੇਸ਼ ਗੁਰ ਹੈ ਧਨ ਦੀਆ, ਧਿਆਨ ਮਾਨ ਮਨ ਏਕ ਮਏ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਘਾਨੇ ਮੁਕਤ ਭਏ। ਜੋਤ ਸਮਾਇ ਸਮਾਨੀ ਜਾ ਕੈ, ਅਸ਼ਲੀ ਪ੍ਰਭ ਪਹਿਚਾਨਿਆ। ਇਹ ਅਸ਼ਲੀ ਹੀ ਉਚਾਰਨ ਕਰਨਾ, ਅਛਲੀ ਨਹੀਂ ਕਹਿਣਾ ਹੈ। ਧੰਨੈ ਧਨ ਪਾਇਆ ਧਰਣੀ ਧਰ, ਮਿਲ ਜਨ ਸੰਤ ਸਮਾਨਿਆ।
ਮਹੱਲਾ ਪੰਜਵਾ। ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ। ਆਠ ਦਾਮ ਕੋ ਛੀਪਰ ਹੋਇਓ ਲਾਖੀਣਾ। ਰਹਾਉ। ਬੁਨਣਾ ਤਰਨਾ ਤਿਆਗ ਕੈ
ਹਾਂ, ਸ਼ੁੱਧ ਬੁਨਣਾ ਤਨਨਾ ਤਿਆਗ ਕੈ।
ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੋ ਲਾਹਰਾ ਭਇਓ ਗੁਨੀ ਗਹੀਰਾ।
ਹਾਂ, ਗੁਨੀय ਐੜਾ ਲਾ ਕੇ ਉਚਾਰਨ ਕਰਨਾ ਹੈ। ਭਇਓ ਗੁਨੀय ਗਹੀਰਾ।
ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਣਿਆ। ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ।
ਉੱਠ ਭਗਤੀ ਲਾਗਾ।
ਮਿਲੇ ਪ੍ਰਤੱਖ ਗੁਸਾਈਆ, ਧੰਨਾ ਵੱਡ ਭਾਗਾ।
ਰੇ ਚਿਤ ਚੇਤ ਸਕੀਨਾ ਦਇਆਲ ਦਮੋਦਰ, ਬਿਬਹਿ ਨਾ ਜਾਣਸ ਕੋਈ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੇ ਚਿੱਤ ਇੱਥੇ ਠਮਕ, ਚੇਤਸ ਕੀ ਨਾ ਦਇਆਲ ਦਮੋਦਰ, ਦਇਆਲ ਉਚਾਰਨ ਕਰਨਾ, ਦੱਦਾ ਈੜੀ ਸਿਹਾਰੀ ਐੜੇ ਕਰਨਾ ਲੱਲਾ, ਦਇਆਲ ਦਮੋਦਰ ਇੱਥੇ ਵਿਸਰਾਮ ਹੈ। ਬਿਬਹਿ ਇੱਥੇ ਯਮਕ ਲਾ ਦੇਣੀ ਹੈ, ਨਾ ਜਾਣਸ ਕੋਈ।
ਜੇ ਧਾਵਹਿ ਬ੍ਰਹਮੰਡ ਖੰਡ ਕੋ, ਕਰਤਾ ਕਰੈ ਸੋ ਹੋਈ। ਰਹਾਉ। ਜਨਨੀ ਕੇਰੇ ਉਦਕ ਜਨਨੀ ਕੇਰੇ ਉਦਰ ਉਦਕ ਮਹਿ, ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮਹਿ ਰਾਖੈ।
ਦਸ ਪੋਲਾ ਹੀ ਬੋਲਣਾ। ਪਿੰਡ ਕੀਆ ਦਾਸ ਦੁਆਰਾ, ਦੇ ਆਹਾਰ ਅਗਨ ਮਹਿ ਰਾਖੈ।
ਐਸਾ ਖਸਮ ਹਮਾਰਾ, ਕੁੰਮੀ ਜਲ ਮਾਹਿ ਤਨ ਤਿਸ ਬਾਹਰ।
ਕੁੰਮੀ ਨਹੀਂ ਕਹਿਣਾ, ਕੁੰਮੀ ਜਲ ਮਾਹਿ ਇੱਥੇ ਠਮਕ ਹੈ, ਤਾਨ ਤਿਸ ਬਾਹਰ।
ਪੰਖ ਖੀਰ ਤਿਨ ਨਾਹੀ।
ਕੱਛੂ ਕੁੰਮੀ ਦੀ ਗੱਲ ਹੈ ਇਹ, ਕੱਛੂ ਅਹ, ਕੁੰਮੀ ਨਹੀਂ ਕਹਿਣਾ, ਕੁੰਮੀ ਜਲ ਮਾਹਿ ਤਨ ਤਿਸ ਬਾਹਰ।
ਪੂਰਨ ਪਰਮਾਨ
ਪੰਖ ਖੀਰ ਤਿਨ ਨਾਹੀ।
ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਪਾਖਣ ਕੀਟ ਗੁਪਤ ਹੋਏ ਰਹਤਾ, ਤਾ ਚੋ ਮਾਰਗ ਨਾਹੀ।
ਤਾਚੋ ਸੰਬੰਧਕ ਪਾਠ, ਤਾਚੋ ਮਾਰਗ ਨਾਹੀ।
ਕਹੈ ਧੰਨਾ ਪੂਰਨ ਤਾਹੂ ਕੋ, ਮਾਤਰੇ ਜੀ ਡਰਾਹੀ।
ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ਼ੇਖ ਫਰੀਦ ਜੀਓ ਕੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦਿਲੋਂ ਮੁਹੱਬਤ ਜਿਨ ਸਹੀ ਸੱਚਿਆ।
ਦਿਲਹੁ ਮੁਹੱਬਤ ਜਿਨ ਸੇਈ ਸੱਚਿਆ।
ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ।
ਵਿਸਰਿਆ ਜਿਨ ਨਾਮ।
ਵਿਸਰਿਆ ਜਿਨ ਨਾਮ।
ਜਿਨ
ਜਿਨ ਨਾਮ ਤੇ ਭੋਏ ਭਾਰ ਥੀਏ।
ਤੇ ਭੋਏ ਭਾਰ ਥੀਏ। ਰਹਾਉ।
ਰਹਾਉ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇਦੀ ਮਾਉ ਆਏ ਸਫਲ ਸੇ। ਪਰਵਦਗਾਰ ਅਪਾਰ ਅਗਮ ਬੇਅੰਤ ਤੂੰ, ਜਿਨਾ ਪਛਾਤਾ ਸੱਚ।
ਪਰਵਦਗਾਰ ਅਪਾਰ ਅਗਮ ਬੇਅੰਤ ਤੂ।
ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰਹ, ਤੇਰੀ ਪਨਹ ਖੁਦਾਇ ਤੂੰ ਬਖਸੰਦਗੀ। ਸੇਖ ਫਰੀਦਾ ਖੈਰ ਦੀ
ਫਰੀਦਾ ਤੇ ਵਿਸਰਾਮ ਲਾ ਦੋ।
ਸੇਖ ਫਰੀਦਾ ਖੈਰ ਦੀਜੈ ਬੰਦਗੀ।
ਖੈਰ ਪਦ ਨਾ ਦਿਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜਾਏਗਾ। ਆਸਾ ਬੋਲੇ ਸੇਖ ਫਰੀਦ ਪਿਆਰੇ ਅੱਲਹ ਲੱਗੇ, ਇਹੋ ਤਨ ਹੋਸੀ ਖਾਕ ਨਿਵਾਣੀ ਗੋਰ ਘਰੇ। ਆਜ ਮਿਲਾਵਾ ਸੇਖ ਫਰੀਦ ਟਾਕਿਮ ਕੂੰਜੜੀਆ ਮਨਹੁ ਮਚਿੰਦੜੀਆ। ਰਹਾਉ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲੱਗ ਨਾ ਆਪ ਵੰਜਾਈਐ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ। ਬੋਲੀਐ ਸੱਚ, ਇੱਥੇ ਠਮਕ ਲਾ ਕੇ ਨਾ ਧਰਮ ਤੇ ਵਿਸਰਾਮ ਲਾ ਦੇਣਾ। ਝੂਠ ਇੱਥੇ ਵੀ ਯਮਕ ਲਾ ਦੇਣੀ ਹੈ, ਨਾ ਬੋਲੀਐ। ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ, ਛੈਲ ਲੰਘਣ ਦੇ ਪਾਰ।
ਲੰਘੰਦੇ।
ਦੋਵੇਂ ਟਿੱਪੀਆਂ ਲਾ ਕੇ ਲਗੰਦੇ ਨਹੀਂ ਕਹਿਣਾ, ਲੰਘੰਦੇ, ਪਾਠ ਇਕੱਠਾ ਹੀ ਕਰਨਾ। ਛੈਲ ਲੰਘਣ ਦੇ ਪਾਰ ਗੋਰੀ ਮਨ ਧੀਰਿਆ, ਕੰਚਨ ਬੰਨੇ ਪਾਸੇ ਕਲਵਤ ਚੀਰਿਆ। ਸੇਖ ਹੈ ਆਤੀ ਜੱਗ ਨਾ ਕੋਈ ਥਿਰ ਰਹਿਆ। ਇਹ ਹੈ ਆਤੀ ਉਚਾਰਨ ਕਰਨਾ ਹੈ। ਹਾਹੇ ਦਲਾਵਾਂ ਈੜੀ ਸਿਹਾਰੀ ਐੜੇ ਕੰਨਾ ਤੱਤੇ ਬਿਹਾਰੀ।
ਰਹੇ ਰਹੇ।
ਸੇਖ ਪਦ ਤੇ ਯਮਕ ਲਾ ਦੇਣੀ ਹੈ। ਹਾਹੇ ਦਲਾਵਾਂ ਈੜੀ ਸਿਹਾਰੀ ਐੜੇ ਕੰਨਾ ਤੱਤੇ ਬਿਹਾਰੀ। ਹੈ ਆਤੀ, ਸੇਖ ਆਮ ਹਯਾਤੀ ਕਹਿ ਜਾਂਦੇ ਹਨ, ਹਾਹੇ ਦੀਆਂ ਦਲਾਵਾਂ ਦੀਰਘ ਲਾ ਕੇ ਹੈ ਆਤੀ। ਜਿਵੇਂ ਉਹ ਸਵਈਏ ਦਾ ਉਚਾਰਨ ਹੈ ਨਾ, ਸੱਸਾ ਵਾਵਾ ਸਵਈਆ, ਇੱਕ ਇੱਕ ਹੈਗਾ ਸੱਸੇ ਦੇ ਦਲਾਵਾਂ ਨਾਲ ਸਵੈਈਆ, ਇਸੇ ਤਰ੍ਹਾਂ ਇਹ ਦਲਾਵਾਂ ਦੇ ਨਾਲ ਦੀਰਘ ਉਚਾਰਨ ਕਰਨਾ। ਸੇਖ ਹੈ ਆਤੀ ਜੱਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਬੈਠੇ ਕੀਤੇ ਬੈਸ ਗਿਆ। ਕੱਤਿਕ ਕੂੰਜਾਂ ਚੇਤ ਡਾਓ ਸਾਵਣ ਬਿਜਲੀਆਂ। ਕੱਤਿਕ ਕੂੰਜਾਂ ਚੇਤ ਡਾਓ, ਇੱਥੇ ਵਿਸਰਾਮ, ਸਾਵਣ ਬਿਜਲੀਆਂ।
ਸਿਆਲੇ ਸੋਹੰਦੀਆਂ ਪੇਰ ਗਲ ਬਾਹੜੀਆਂ, ਚੱਲੇ ਚੱਲਣ ਵਹਾਰ ਚੱਲੇ ਚੱਲਣ ਹਾਰ, ਵਿਚਾਰਾ ਲੇ ਮਨੋ ਗੰਢਿੰਦਿਆਂ ਛੇ ਮਾਹ, ਤੁੜੰਦਿਆ ਹਿੱਕ ਖਿਨੋ। ਗੰਢਿੰਦਿਆਂ ਆਮ ਕਹਿ ਜਾਂਦੇ ਨੇ, ਉੱਤੇ ਟਿੱਪੀ ਲੱਗੀ ਹੋਈ ਆ। ਗੰਢਿੰਦਿਆਂ, ਐੜੇ ਤੇ ਕੰਨੇ ਤੇ ਬਿੰਦੀ ਵੀ ਲਾਉਣੀ ਆ। ਗੰਢਿੰਦਿਆਂ ਛੇ ਮਾਹ, ਇੱਥੇ ਵਿਸਰਾਮ। ਤੁੜੰਦਿਆ ਹਿੱਕ ਖਿਨੋ। ਜਿਵੀਂ ਪੁੱਛੈ ਅਸਮਾਨ, ਫਰੀਦਾ ਖੇਵਟ ਕਿੰਨ ਗਏ, ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।